ਫਗਵਾੜਾ ਸ਼ਹਿਰ ਵਿੱਚ ਕਚਹਿਰੀ ਦੇ ਨਜ਼ਦੀਕ PRTC ਬੱਸ ਨੇ ਇੱਕ ਐਕਟੀਵਾ ਸਵਾਰ ਨੌਜਵਾਨ ਨੂੰ ਟੱਕਰ ਮਾਰ ਦਿੱਤੀ, ਜਿਸ ਵਿੱਚ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ PRTC ਬੱਸ ਨੰਬਰ PB08DS 2274 ਜੋ ਫਗਵਾੜਾ ਤੋਂ ਲੁਧਿਆਣਾ ਦੀ ਤਰਫ ਜਾ ਰਹੀ ਸੀ ਕਿ ਕਚਹਿਰੀ ਦੇ ਨਜ਼ਦੀਕ ਐਕਟੀਵਾ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ। ਮ੍ਰਿਤਕ ਨੌਜਵਾਨ ਦੀ ਜੇਬ ਵਿੱਚੋਂ ਮਿਲੇ ਆਧਾਰ ਕਾਰਡ ਤੋਂ ਉਸ ਦੀ ਪਹਿਚਾਣ ਗੁਰਪ੍ਰੀਤ ਸਿੰਘ ਪੁੱਤਰ ਹਰਦੀਪ ਸਿੰਘ ਨਿਵਾਸੀ ਗ੍ਰੀਨ ਪਾਰਕ ਪਲਾਈ ਰੋਡ ਫਗਵਾੜਾ ਦੇ ਰੂਪ ਵਿੱਚ ਹੋਈ ਹੈ। ਹਾਦਸੇ ਦੀ ਸੂਚਨਾ ਮਿਲਦੇ ਹੀ ਥਾਣਾ ਸਿਟੀ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਬੱਸ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮੌਕੇ ਤੇ ਜਾਣਕਾਰੀ ਦਿੰਦੇ ਹੋਏ ਇੱਕ ਰਾਹਗੀਰ ਨੇ ਦੱਸਿਆ ਕਿ ਹਾਦਸੇ ਤੋਂ ਬਾਅਦ ਨੌਜਵਾਨ ਕਾਫੀ ਦੇਰ ਤੱਕ ਸੜਕ ਤੇ ਪਿਆ ਰਿਹਾ, ਪਰ ਕਿਸੇ ਨੇ ਵੀ ਉਸ ਨੂੰ ਚੁੱਕਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਸ ਦੇ ਚੱਲਦੇ ਨੌਜਵਾਨ ਦੀ ਮੌਤ ਹੋ ਗਈ। ਦੂਸਰੇ ਪਾਸੇ ਬੱਸ ਚਾਲਕ ਮੌਕੇ ਤੋਂ ਬੱਸ ਛੱਡ ਕੇ ਫਰਾਰ ਹੋ ਗਿਆ। ਮੌਕੇ ਤੇ ਪਹੁੰਚੇ ਥਾਣਾ ਸਿਟੀ ਦੇ ਜਾਂਚ ਅਧਿਕਾਰੀ ਨੇ ਬੱਸ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, PRTC ਬੱਸ ਦੀ ਸੀਗੀ ਤੇ ਇਹ ਭਾਜੀ ਹੁਣੀ ਪਤਾ ਨਹੀਂ ਐਕਟਿਵਾ ਤੇ ਸੀ, ਪਤਾ ਨਹੀਂ ਮੋਟਰਸਾਈਕਲ ਤੇ ਸੀਗੇ, ਇਹਨਾਂ ਦੇ ਵਿੱਚ ਮਾਰੀ, ਰੋਡ ਦੇ ਉੱਤੇ ਡਿੱਗੇ ਪਏ ਸੀਗੇ, ਕੋਈ ਹੱਥ ਨਹੀਂ ਸੀ ਪਾਉਂਦਾ। ਫਿਰ ਮੈਂ ਫੁਰਤੀ ਨਾਲ ਇਹਨਾਂ ਨੂੰ ਇੱਥੇ ਸਿਵਲ ਹਸਪੀਟਲ ਲੈ ਕੇ ਆਇਆ।
ਤੇ
ਹਸਪੀਟਲ ਲੈ ਜਾਣ ਦੀ ਕੋਸ਼ਿਸ਼ ਕਰੋ ਕਿਉਂ ਬੰਦੇ ਦੀ ਜਾਨ ਬਚ ਚੁੱਕੀ।
ਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਸਰ ਪਲਾਈ ਗੇਟ ਮੁਹੱਲੇ ਦਾ ਜੀ। ਇਹੀ ਆ ਕਿ ਅਪੀਲ, ਜਦੋਂ ਵੀ ਕੋਈ ਅੰਦਰ ਦਾ ਤੁਹਾਨੂੰ ਹਾਦਸਾ ਦੀਦਾ ਵਾ ਤੇ ਤੁਸੀਂ ਸਭ ਤੋਂ ਪਹਿਲਾਂ ਇਹਨਾਂ ਨੂੰ ਟ੍ਰੀਟਮੈਂਟ ਲਈ ਹਸਪੀਟਲ ਐਡਮਿਟ ਕਰਵਾਇਆ ਜਾਵੇ।
ਤੇ ਸਾਰੇ ਕੁਝ ਪਤਾ ਲੱਗਾ ਕਿੱਥੇ ਦਾ ਵਾ?
ਸਰ ਨਹੀਂ, ਅਣਪਛਾਤਾ, ਮੈਨੂੰ ਪਤਾ ਨਹੀਂ ਇਹ ਕਿੱਥੇ ਦੇ ਆ।
ਐਕਸੀਡੈਂਟ ਦਾ ਮਾਮਲਾ ਜੀ, ਇਹ ਇਤਲਾਹ ਮਿਲੀ ਸੀਗੀ, ਬੋਡੀ ਦੇਖੀ, ਉਹ ਡੈਡ ਡੈਡ ਬਰੋਡ ਡੈਡ ਹਸਪਤਾਲ ਆਇਆ ਉਹ। ਬਾਕੀ ਬੱਗੂ ਜਾ ਕੇ ਦੇਖਦੇ ਹਾਂ, ਜੋ ਕਾਰਵਾਈ ਹੋਊਗੀ ਅਮਲ 'ਚ ਲਿਆਂਦੀ ਜਾਊਗੀ।
ਸਰ, ਕੋਈ ਪਹਿਚਾਣ ਵਗੈਰਾ ਹੋਈ ਕਿੱਥੇ ਦੇ ਰਹਿਣ ਵਾਲੇ ਆ?
ਹਾਂ, ਪਛਾਣ ਹੋਈ ਉਹਦੀ।
ਹਾਂਜੀ।
ਉਹ ਗੁਰਪ੍ਰੀਤ ਸਿੰਘ ਹੈਗੇ ਆ ਗ੍ਰੀਨ ਪਾਰਕ ਦੇ।
ਹਾਂਜੀ। ਹਾਂਜੀ ਹਾਂਜੀ।
ਉਹ ਵੀ ਆਧਾਰ ਕਾਰਡ ਤੋਂ ਉਹਦੀ ਪਛਾਣ ਹੋਈ ਆ, ਗੁਰਪ੍ਰੀਤ ਸਿੰਘ son Hardeep Singh, F4 green park Phagwara.
Sir, ਇਹ ਕਿਹਦੇ ਕਿਹਦੇ ਵਿੱਚ ਹੋਇਆ ਐਕਸੀਡੈਂਟ, ਕੁਝ ਪਤਾ ਚੱਲਿਆ?
ਇਹ PRTC ਬੱਸ ਆ ਜੀ, PB08DS 2274। ਪਤਾ ਲੱਗਾ, ਬਾਕੀ ਮੌਕਾ ਜਾ ਕੇ ਦੇਖਦੇ ਹਾਂ।